Ballu Ramgharia ਬਾਈ ਅੱਜ ਕੱਲ੍ਹ ਦੁਬਾਰਾ ਚਰਚੇ ਦੇ ਵਿੱਚ ਆ ਤੇ ਉਹਨੇ ਵਾਲ ਕਟਾ ਲਏ ਹਨਾ, ਤੁਹਾਨੂੰ ਪਤਾ ਉਹ ਮਤਲਬ ਕਿ ਬੜੇ ਉਹਨੇ ਫੰਕੀ ਜਿਹਾ ਸਟਾਈਲ ਰੱਖਿਆ ਹੈ। ਤੇ ਪਹਿਲਾਂ ਭਾਈ ਜੋ ਵੀ ਉਹ ਦੱਸਦੇ ਸੀਗੇ ਰਾਣਾ ਰਣਬੀਰ ਲੱਗਦਾ ਸੀ ਪਹਿਲਾਂ ਭਾਈ ਜੋ, ਪਰ ਕਿਸੇ ਪੇਜ ਵਾਲੇ ਨੇ ਐਡਿਟ ਕਰਕੇ ਨਾ ਪ੍ਰੇਮ ਢਿੱਲੋਂ ਦੀ ਫੋਟੋ ਲਾ ਕੇ ਇੱਕ ਵੀਡੀਓ ਬਣਾਈ ਉਹਦੀ, ਠੀਕ ਆ। ਮੈਂ ਕਹਿੰਦਾ ਉਦੋਂ ਦਾ ਮੈਂ ਜਿੱਦਣ ਦੀ ਰੀਲਾਂ ਤੇ ਦੇਖਣ ਡਿਆ ਨਾ, ਮੈਨੂੰ ਉਹ 'ਚ ਪ੍ਰੇਮ ਢਿੱਲੋਂ ਦਿਖ ਰਿਹਾ ਭਾਵੇਂ।
ਯਾਰ ਇੱਕ ਪ੍ਰੇਮ ਢਿੱਲੋਂ ਤੇ ਘੱਟ, ਅਰਜਨ ਢਿੱਲੋਂ ਤੇ ਸੋਨੂ ਸੀਤੋ ਵਾਲਾ ਹਰ ਕਰੈਕਟਰ 'ਚ ਫਿੱਟ ਹੋ ਜਾਂਦੇ ਯਾਰ। ਉਹਦੇ ਉਹਨਾਂ ਜਿੱਥੇ ਮਰਜ਼ੀ ਮੂੰਹ ਲਾ ਦੇ ਅਰਜਨ ਢਿੱਲੋਂ ਦਾ ਤੇ ਇਹਦਾ।
ਨਹੀਂ, ਉਹਨੇ AI ਨਾਲ ਭਾਵੇਂ ਦੋਵੇਂ ਫਿੱਟ ਹੋਏ ਨੇ, AI ਨੇ ਇੰਨੀ ਸੋਹਣੀ ਬਣਾਈ ਨਾ ਪ੍ਰੇਮ ਢਿੱਲੋਂ ਨੱਚਦੀ ਵੀਡੀਓ। ਮੈਂ ਹੁਣ ਜਿੰਨੀ ਵਾਰੀ ਬੱਲੂ ਦੀ ਰੀਲ ਮੇਰੇ ਸਾਹਮਣੇ ਆਉਂਦੀ, ਮੈਨੂੰ ਲੱਗਦਾ ਪ੍ਰੇਮ ਢਿੱਲੋਂ ਨੱਚ ਰਿਹਾ। ਇੱਕ ਉਹ ਫੁੱਲ ਵੀ ਗਿਆ ਪਹਿਲਾਂ ਨਾਲੋਂ ਥੋੜਾ ਜਿਹਾ, ਗੋਲ ਮੂੰਹ ਹੋ ਗਿਆ।
ਨਹੀਂ, ਇਹ ਤੇਰੇ ਹਿਸਾਬ ਨਾਲ ਵਧੀਆ ਕੀਤਾ ਲੋਕੀ, ਕਿਉਂਕਿ ਕਮੈਂਟ ਕਰਦੇ ਸੀ ਬੱਲੂ ਭਾਜੀ ਨੂੰ ਵੀ ਜੇ ਨੱਚਣਾ ਤੇ ਪੱਗ ਲਾ ਦੇ, ਪੱਗ ਲਾ ਦੇ, ਪੱਗ ਲਾ ਕੇ ਨੱਚ, ਤੇ ਉਹਨੇ ਸੱਚੀ ਪੱਗ ਲਾਤੀ। ਤੂੰ ਇਦਾਂ ਇਹ ਫੈਸਲੇ ਨੂੰ ਕਿੱਦਾਂ ਵੇਖਦਾ?
ਇਹ ਨਾ ਜਿਹੜਾ ਪੋਡਕਾਸਟਰ ਨੇ italy ਵਾਲਾ, ਇਹ ਇੰਨਾ ਗੰਦਾ, ਮੈਂ ਤੁਹਾਨੂੰ ਕੀ ਇੱਦਾਂ ਕਹਿਣਾ ਉਹਨੇ ਭਾਜੀ, ਅਗਲੇ ਦਾ ਫੈਸਲਾ ਅਗਲੇ ਨੇ ਕਰ ਲਿਆ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ, ਕਿਉਂਕਿ ਲੋਕਾਂ ਨੂੰ ਇਹੀ ਨਹੀਂ, ਲੋਕਾਂ ਨੂੰ ਇਹੀ ਤਕਲੀਫ ਸੀ, ਇਹੀ ਤਕਲੀਫ ਸੀ ਲੋਕਾਂ ਨੂੰ, ਕਹਿੰਦਾ ਤੂੰ ਪੱਗ ਬੰਨ ਕੇ ਅੱਜ ਪੁੱਟ।
ਨਹੀਂ, ਪਰ ਮੈਨੂੰ ਯਾਰ ਲੋਕੀ ਮੈਨੂੰ ਨਹੀਂ ਲੱਗਦਾ ਫਰੈਸ਼, ਨਾ ਨਾ ਨਾ, ਮੈਨੂੰ ਨਹੀਂ ਲੱਗਦਾ ਲੋਕਾਂ ਨੂੰ।
ਨਹੀਂ, ਗੱਲ ਗਲਤ ਕੀਤੀ ਉਹਨੇ, ਗੱਲ
ਫਰੈਸ਼ ਭਾਈ ਮੈਡ ਸੰਧੂ ਹੈ, ਮੈਡ ਸੰਧੂ ਹੁਣ ਪੱਗ ਬੰਨ੍ਹ ਕੇ ਨੱਚਦਾ, ਉਹਨੂੰ ਕਿਉਂ ਲੋਕੀ ਫਿਰ ਗਾਲਾਂ ਕੱਢਦੇ ਨੇ?
ਨਹੀਂ, ਗੱਲ ਉਹਨੇ ਗਲਤ ਕੀਤੀ ਭਾਜੀ, ਗੱਲ ਉਹਨੇ ਗਲਤ ਕੀਤੀ, ਗੱਲ ਉਹਨੇ ਗਲਤ ਕੀਤੀ 100%। ਉਹ ਨਾ ਯਾਰ ਬੱਲੂ ਵਰਗੇ ਬੰਦੇ ਜਿਹੜੇ ਨੇ ਨਾ, ਉਹ ਬਹੁਤ ਛੇਤੀ ਗੱਲ ਦਿਲ ਤੇ ਲੈਣ ਵਾਲੇ ਬੰਦੇ ਨੇ। ਉਹ ਮਤਲਬ ਕਿ ਫੈਸਲਾ ਐਂ ਚੱਕਦੇ ਨੇ ਕਿ ਯਾਰ ਹਾਂ ਅੱਛਾ ਆਹ ਗੱਲ ਆ, ਮੈਂ ਹੁਣੇ ਚੱਕਦਾ।
ਹੂੰ ਹੂੰ
ਇਹੋ ਜਿਹੇ ਬੰਦੇ ਨੇ। ਇੰਨਾ ਵੀ ਇਮੋਸ਼ਨਲ ਫੂਲ ਨਹੀਂ ਹੋਣਾ ਚਾਹੀਦਾ ਤੈਨੂੰ।
ਹੂੰ
ਤੇਰੇ ਘਰਦਿਆਂ ਨੇ ਤੈਨੂੰ ਹੁਣ ਚਲੋ ਮੈਨੂੰ ਲੱਗਦਾ ਬੇਬੇ ਦੀ ਪਿੱਛੇ ਦੀ ਡੈਥ ਹੋਈ ਸ਼ਾਇਦ ਬੇਬੇ ਦੀ, ਜਾਂ ਬਿਮਾਰ ਸੀ ਹਨਾ ਉਹ, ਤੂੰ ਇੰਨਾ ਪਿਆਰ ਕਰਦਾ ਸੀ, ਅਗਲੀ ਨੇ ਪਿਆਰ ਨਾਲ ਤੇਰੇ ਵਾਲ ਰੱਖੇ ਹੋਣੇ ਆ, ਕੇਸ ਰੱਖੇ ਹੋਣੇ ਆ, ਤੈਨੂੰ ਇੰਨਾ ਵੱਡਾ ਕੀਤਾ ਤੇ ਬਾਅਦ ਚ ਤੂੰ ਕੁਛ ਕਮੈਂਟਾਂ ਵਾਲੇ ਦੀ ਗੱਲਾਂ ਸੁਣ ਕੇ ਤੇ ਇਦਾਂ ਕਰਤਾ।
ਆਹੋ, ਬੇਬੇ ਦੀ ਡੈਥ ਹੋਈ ਹੈ।
ਇਹ ਗੱਲ ਗਲਤ ਆ, ਇਦਾਂ ਨਹੀਂ ਕਰਨਾ ਚਾਹੀਦਾ ਬੱਲੂ ਭਾਜੀ। ਥੋੜੇ ਜਿਹੇ ਆਪਣੇ ਸਟੈਪ ਚੇਂਜ ਕਰ ਲੈਂਦਾ ਤੇ ਫਿਰ ਤੈਨੂੰ ਇਹ ਗੱਲ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ।
ਇਹੀ ਪ੍ਰੋਬਲਮ ਹੈ ਨਾ।
ਹਾਂ
ਪ੍ਰੋਬਲਮ ਫਰੈਸ਼ੀ ਭਾਜੀ ਉਹਦੇ ਬਾਡੀ ਲੈਂਗੁਏਜ 'ਚ, ਉਹਦੇ ਸਟੈਪਾਂ 'ਚ, ਉਹਦੇ ਕੱਪੜਿਆਂ ਨਾਲ ਪ੍ਰੋਬਲਮ ਨਹੀਂ ਹੈ। ਇਹ ਬੱਲੂ ਗੱਲ ਨਹੀਂ ਸਮਝਿਆ, ਇਹ ਕੋਈ ਨਹੀਂ ਗੱਲ ਸਮਝਦਾ।
ਹਾਂ
ਪ੍ਰੋਬਲਮ ਸਟੈਪਾਂ 'ਚ। ਜਦੋਂ ਤੁਸੀਂ ਕੁੜੀਆਂ ਵਾਲੇ ਸਟੈਪ ਮੁੰਡਾ ਕਰੇਗਾ ਤੇ ਨਾਰਮਲ ਗੱਲ ਏ। ਇਹ ਕਹਿੰਦਾ ਮੈਂ ਕੋਰੀਓਗ੍ਰਾਫਰ ਨੂੰ ਕਰਨਾ ਪੈਂਦਾ। ਯਾਰ ਤੂੰ ਹੁਣ ਗਣੇਸ਼ ਆਚਾਰੀਏ ਤੂੰ ਵੱਡਾ ਗਿਆ, ਗਣੇਸ਼ ਆਚਾਰੀਏ ਕੁੜੀਆਂ ਨੂੰ ਨਹੀਂ ਸਿਖਾਉਂਦਾ। ਯਾਰ ਮੈਂ ਨਾ ਪਤਾ ਨਹੀਂ ਕਿਹਦੀਆਂ ਰੀਲਾਂ ਵੇਖੀਆਂ ਫਰੈਸ਼ੀ ਭਾਜੀ, ਇੱਕ ਜੂਨੀ ਪੰਜਾਬ ਦੀ ਗੱਲ ਏ, ਕਿਤੇ ਬਠਿੰਡੇ ਵੱਲ ਦੀ। ਉਹ ਬੜੇ ਦੋ ਜਣੇ ਨੇ, ਭੰਗੜਾ ਮਾਸਟਰ ਨੇ, ਬੜੇ ਮਸ਼ਹੂਰ ਨੇ, ਮੈਚੁਰ ਬੰਦੇ ਨੇ, 50-50 ਸਾਲ ਉਹਨਾਂ ਦੀ ਉਮਰ ਹੈ, ਮਾਸਟਰ ਹੋਣੇ ਨੇ। ਉਹ ਯੂਨੀਵਰਸਿਟੀਆਂ 'ਚ ਨਾ ਨੱਚਦੇ ਨੇ। ਦੋ ਮਾਸਟਰ ਭੰਗੜਾ ਵੀ ਸਿਖਾਉਂਦੇ ਨੇ, ਚਿੱਟੀ ਦਾੜੀ ਪੱਗ ਬੰਨ੍ਹਦੇ ਨੇ ਤੇ ਬੜੇ ਵਧੀਆ ਸਟੈਪ ਕਰਕੇ ਨਾ ਝੁੰਮਰ ਜੋ ਹੁੰਦਾ ਭੰਗੜੇ 'ਚ, ਉਹ ਸਟੈਪ ਸਿਖਾਉਂਦੇ ਨੇ ਤੇ ਆਪ ਵੀ ਨੱਚਦੇ ਨੇ।
ਹੂੰ
ਜਦੋਂ ਕਿਤੇ ਉਹਨਾਂ ਦਾ ਭੰਗੜਾ ਵੇਖੋ ਨਾ, ਕੁੜੀਆਂ ਵਾਲੇ ਗਾਣੇ ਤੇ ਇੰਨਾ ਸੋਹਣਾ ਨੱਚਦੇ ਨੇ ਨਾ, ਤੇਰੀ ਰੂਹ ਖੁਸ਼ ਹੋ ਜਾਏਗੀ। ਪਰ ਉਹਨਾਂ ਨੂੰ ਅੱਜ ਤੱਕ ਮੈਂ ਕਦੀ ਨਹੀਂ ਵੇਖਿਆ ਕਿਸੇ ਨੇ ਕਮੈਂਟ ਕੀਤਾ ਵੀ ਤੂੰ ਗੇ ਵੇਂ, ਤੂੰ ਆ ਵੇ। ਯਾਰ ਇੱਕ ਗੀਤਾਂ ਦੀ ਸਿਲੈਕਸ਼ਨ ਤੇ ਇੱਕ ਸਟੈਪ ਦੀ ਸਿਲੈਕਸ਼ਨ, ਇਹ ਬਹੁਤ ਮੈਟਰ ਕਰਦੀ ਏ।
ਬਿਲਕੁਲ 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 ਭਾਜੀ। ਬਾਕੀ ਭਾਜੀ ਐਂਡ ਤੇ ਬਾਅਦ 'ਚ ਇਹ ਵੀ ਬਹਾਨਾ ਲਾ ਸਕਦੇ, ਮੇਰੇ ਵਾਲ, ਮੇਰੇ ਸਿਰ ਤੇ ਕੁਝ ਹੋ ਗਿਆ ਸੀ ਤਾਂ ਵਾਲ ਕਟਾਉਣੇ ਪਏ। ਜਿਹੜੇ ਜਿਹੜੇ ਲੋਕਾਂ ਦੇ ਰੈਗੂਲਰ ਬਹਾਨਾ ਹੁੰਦਾ ਹੈ, ਕਈਆਂ ਦੇ ਛਾਲੇ ਵੀ ਹੋ ਜਾਂਦੇ ਨੇ, ਕਈਆਂ ਦੇ ਸਿਰ 'ਚ ਛਾਲੇ ਵੀ ਹੋ ਜਾਂਦੇ ਨੇ, ਮੈਂ ਤਾਂ ਵਾਲ ਕਟਾ ਲਏ, ਛਾਲੇ ਹੋ ਗਏ ਯਾਰ ਮੇਰੇ। ਇਹ ਕੁਛ ਨਹੀਂ ਹੁੰਦਾ, ਬਹਾਨੇ ਹੁੰਦੇ ਨੇ ਭਾਈ ਉਹ ਕਟਾਉਣ ਦੇ।
ਹਾਂ, ਤੂੰ ਕਿਉਂ ਵਾਲ ਕਟਾਏ? ਤੂੰ ਇਹ ਦੱਸ, ਤੂੰ ਕਿਉਂ ਵਾਲ ਕਟਾਏ ਸੀ?
ਮੈਂ ਬਹਾਨਾ ਬਸ ਕੋਈ ਨਾ ਨਹੀਂ ਬਹਾਨਾ ਮੈਂ ਕਦੇ ਇਦਾਂ ਹੀ ਮਾਰਿਆ ਸੀਗਾ।
ਕਿਹੜਾ ਬਹਾਨਾ?
ਮੈਨੂੰ ਚੇਤਾ ਕਿ ਜਦੋਂ ਮੈਂ ਗਿਆ ਸੀ, ਮੇਰੇ ਘਰਦਿਆਂ ਨੇ 2 ਦਿਨ ਮੈਨੂੰ ਬੁਲਾਇਆ ਨਹੀਂ, ਮੈਂ ਦੱਸੇ ਬਿਨਾਂ ਕਟਾਉਣ ਚਲ ਗਿਆ ਸੀ। ਤੇ ਅੱਜ ਵੀ ਮੈਂ ਕਹਿੰਦਾ ਗਲਤੀ ਕੀਤੀ ਸੀ, ਮੈਂ ਪੱਗ ਬੜੀ ਸੋਹਣੀ ਲੱਗਦੀ ਜਿਹਦਾ ਸੱਚੀ ਮਾਸਟਰ ਸਲੀਮ ਵਾਲੀ ਗੱਲ ਨਹੀਂ ਕਹਿ ਰਿਹਾ, ਮਾਸਟਰ ਸਲੀਮ ਵਾਲੀ ਗੱਲ ਨਹੀਂ ਕਹਿ ਰਿਹਾ ਮੈਂ, ਸੱਚੀ ਮੇਰੀ ਪੱਗ 'ਚ ਫੋਟੋ ਮੈਨੂੰ ਬਹੁਤ ਸੋਹਣੀ ਲੱਗਦੀ ਸੀ ਯਾਰ। ਪਰ ਕੀ ਪਤਾ ਸ਼ਾਇਦ ਪਟਿਆਲਾ ਸ਼ਾਹੀ ਪੱਗ ਆਉਂਦੀ ਸੀ ਮੈਨੂੰ ਪੇਚਾਂ ਵਾਲੀ, ਜਿਹੜੇ ਲੋਕੀ ਅੱਜ ਕੱਲ੍ਹ ਬੰਨ੍ਹਦੇ ਨੇ।
ਅੱਛਾ, ਕਿੰਨਵੀਂ ਚ ਸੀ ਤੂੰ ਜਦੋਂ ਵਾਲ ਕਟਾਏ? ਕਿੰਨਵੀਂ, ਕਿਹੜੀ ਕਲਾਸ ਚ ਸੀ?
ਪਲੱਸ 2 ਕਰ ਲਈ ਸੀ ਮੈਂ, ਆਈਲੈਟਸ ਕਰ ਲਈ ਸੀਗੀ, ਮੈਂ ਬਸ ਬਾਹਰ ਆਉਣ ਵਾਲਾ ਸੀ।
ਅੱਛਾ। ਨਹੀਂ, ਫਿਰ ਮੈਂ ਤਾਂ ਛੋਟਾ ਸੀ, ਮੇਰੇ ਡੈਡੀ ਨੇ ਫੜ ਕੇ ਕਟਾ। ਮੇਰਾ ਡੈਡੀ ਗਿਆ ਬਾਹਰੋਂ, ਮੇਰੇ ਵੇਖੀ ਉਹਨੇ ਗੰਜ, ਮੇਰੇ ਨਾ ਇੱਥੇ ਗੰਜ ਜੂੜੇ ਕਰਕੇ ਨਾ ਗੰਜ ਵਾਲ, ਮੰਮੀ ਪਤਾ ਜੂੜਾ ਘੁੱਟ ਕੇ ਕਰਦੀ ਸੀ ਵੀ ਖਿਲਰੇ ਨਾ ਸਾਰੀ ਦਿਹਾੜੀ, ਉਹ ਨਾ ਜੂੜਾ ਘੁੱਟ ਕਰਨ ਵਾਲਾ ਇੱਥੋਂ ਵਾਲ ਉੱਡ ਗਏ।
ਅੱਛਾ ਅੱਛਾ, ਹਾਂ ਹਾਂ
ਤੇ ਮੇਰਾ ਡੈਡੀ ਇੱਕ ਦਿਨ ਛੁੱਟੀ ਆਇਆ, ਸੰਨ ਕਿਤੇ 99 ਦੀ ਮੇਰਾ ਖਿਆਲ ਗੱਲ ਹੋਣੀ ਆ 2000 ਦੀ। ਉਹ ਆਇਆ, ਉਹਨੇ ਵੇਖਿਆ ਵੀ ਇਹਦੇ ਤੇ ਵਾਲ ਉੱਡ ਰਹੇ ਨੇ।
ਹਾਂ,
ਉਹ ਕਹਿੰਦਾ ਤੂੰ ਵੀ ਮੇਰੇ ਵਾਂਗੂ ਗੰਜਾ ਹੋ ਜਾਏਗਾ, ਕਿਉਂਕਿ ਮੇਰੇ ਡੈਡੀ ਸਿਰ ਤੋਂ ਇੱਥੋਂ ਵਾਲ ਨਹੀਂ ਹੈ। ਤੇ ਮੇਰਾ ਡੈਡੀ ਕਹਿੰਦਾ ਤੂੰ ਮੇਰੇ ਵਾਂਗੂ ਗੰਜਾ ਹੋ ਜਾਏਗਾ, ਆ ਉੱਥੇ ਚੱਲੀਏ ਨਹਿਰ ਤੇ। ਮੈਨੂੰ ਲੈ ਗਿਆ ਨਹਿਰ ਤੇ, ਉੱਥੇ ਅੱਡਾ ਸਾਡਾ, ਉੱਥੇ ਬੜੀ ਦੁਕਾਨਾਂ ਨੇ, ਉੱਥੇ ਬਿਠਾਤਾ ਮੈਨੂੰ। ਮੈਂ ਰੋਵਾਂ, ਮੈਂ ਨਹੀਂ ਕਟਾਣੇ। ਮੇਰੇ ਵਾਲ ਉਹਨਾਂ ਨੇ ਕੱਟ ਦਿੱਤੇ ਤੇ ਮੈਨੂੰ ਨਾ ਲਿਫਾਫੇ 'ਚ ਪਾ ਕੇ ਦੇ ਦਿੱਤੇ। ਉਹ ਮੇਰੀ ਮਾਂ ਨੇ ਅੱਜ ਤੱਕ ਸਾਂਭ ਕੇ ਰੱਖੇ ਨੇ ਫਰੈਸ਼ੀ ਭਾਜੀ ਵਾਲ ਮੇਰੇ, ਘੁੰਗਰਾਲੇ ਵਾਲ, Ballu Ramgharia ਦੇ ਜਿੱਦਾਂ ਦੇ ਘੁੰਗਰਾਲੇ ਵਾਲ ਹੀ ਮੇਰੇ ਇਦਾਂ ਦੇ ਵਾਲ ਹੁੰਦੇ ਸੀ ਨੈਚੁਰਲੀ, ਬੜੇ ਲੰਬੇ।
ਅੱਛਾ।
ਆਪਣੇ ਬੜੇ ਮੁੰਡੇ ਵਾਲੇ ਯਾਰ ਕਟਾਏ ਨੇ ਸਾਰੇ ਸਾਰੇ।
ਨਹੀਂ ਨਹੀਂ
ਅਸਲ 'ਚ ਨਾ ਸਾਡੇ ਪਿੱਛੇ ਜੁੱਤੀ ਨਹੀਂ ਸੀ ਨਾ ਹੈ, ਡਰ ਨਹੀਂ ਸੀ ਹੈ ਤਾਂ।
ਯਾਰ, ਮੇਰੀ ਗੱਲ ਸੁਣੋ ਯਾਰ, ਮੈਂ ਛੋਟੇ ਹੁੰਦੇ ਮੇਰੇ ਵਾਲ ਸੀਗੇ, ਮੇਰੇ ਵੱਡੇ ਭਰਾ ਦੇ ਨਹੀਂ ਸੀਗੇ। ਮੈਂ ਵੱਡੇ ਭਰਾ ਨੂੰ ਇਦਾਂ, ਮੈਂ ਨਾ ਉਦੋਂ ਕਥਾ ਕੁਥਾ ਕਰਦਾ ਸੀ ਗੁਰਦੁਆਰਿਆਂ ਦੇ ਵਿੱਚ, ਤੇ ਮੈਨੂੰ ਪਿੰਡ 'ਚ ਵੀ ਬਾਬਾ ਕਹਿੰਦੇ ਸੀਗੇ। ਇਹ ਗੱਲਾਂ ਜ਼ਿਆਦੀਆਂ ਪਰਸਨਲ ਹੋ ਗਈਆਂ।
ਅੱਛਾ,
ਮੈਂ ਕਹਿ ਕਹਿ ਕੇ ਭਰਾ ਦੇ ਵਾਲ ਰਖਾਏ ਸੀ ਯਾਰ ਤੂੰ, ਤੇ ਬਸ ਆਪ ਕਟਾ ਦੇ, ਦੇਖ ਲੈ ਕਿਆ।
ਨਹੀਂ, ਸਾਰੇ ਜੁੜੇ ਰਹਿੰਦੇ ਬੱਚੇ ਬੜੇ ਯਾਰ। ਅਸੀਂ ਵੀ ਮੇਰਾ ਖੁਦ ਦਾ ਪਰਸਨਲ ਗੁਟਕਾ ਸਾਹਿਬ ਹੁੰਦਾ ਸੀ, ਕਿਉਂਕਿ ਮੇਰਾ ਡੈਡੀ, ਮੇਰਾ ਦਾਦਾ ਗ੍ਰੰਥੀ ਸੀ ਹਨਾ, ਅਸੀਂ ਪਾਠ ਕਰਦੇ ਹੁੰਦੇ ਸੀ ਉੱਠ ਕੇ ਸਵੇਰੇ, ਬੜਾ ਹੁੰਦਾ ਸੀ।
ਹਾਂ,
ਪਰ ਪਤਾ ਨਹੀਂ ਬਾਅਦ ਚ ਯਾਰ ਕਿੱਦਾਂ ਦੀ ਸੰਗਤ ਮਿਲੀ। ਅਸਲ 'ਚ ਨਾ ਮੈਂ ਉਹੀ ਕਹਿਣ ਡਿਆ ਵੀ ਘਰ ਦੇ ਵੀ ਨਾ ਪਿੱਛੇ ਨਹੀਂ ਰਹਿੰਦੇ ਚੜ੍ਹ ਕੇ। ਜਦੋਂ ਆਪਾਂ ਮਾੜੇ ਜਿਹੇ ਜਵਾਨ ਹੁੰਦੇ ਆ ਨਾ, ਤੇ ਘਰ ਦੇ ਵੀ ਕਹਿੰਦੇ ਹੁਣ ਬਸ ਹੋ ਗਿਆ ਜਵਾਨ, ਆਪਣੇ ਪੈਰਾਂ ਤੇ ਹੋ ਗਏ, ਪਰ ਚੜ੍ਹ ਕੇ ਰਹਿਣਾ ਚਾਹੀਦਾ ਪਿੱਛੇ। ਆ ਡਾਂਗ ਜਿਹੜੀ ਨਾ, ਡਾਂਗ ਤੁੰਨ ਕੇ ਰੱਖਣੀ ਚਾਹੀਦੀ, ਭਾਵੇਂ ਤੁਸੀਂ ਜਿੰਨੇ ਮਰਜ਼ੀ ਵੱਡੇ ਹੋ ਜਾਓ, ਮਾਂ ਬਾਪ ਵਾਸਤੇ ਬੱਚਾ ਤੇ ਬੱਚਾ ਹੀ ਰਹਿੰਦਾ। ਇਹ ਮੈਂਟੈਲਿਟੀ ਹੋਣੀ ਚਾਹੀਦੀ ਮੈਨੂੰ ਲੱਗਦਾ,
ਬਿਲਕੁਲ ਬਿਲਕੁਲ ਭਾਜੀ। ਚਲੋ ਜੀ,
ਤਾਂ ਹੀ ਬੱਚਾ ਸੁਧਰਿਆ ਰਹਿੰਦਾ, ਜੁੜਿਆ ਰਹਿੰਦਾ ਆਪਣੀਆਂ ਜੜ੍ਹਾਂ ਨਾਲ।
ਜ਼ਿਆਦਾ ਅਸੀਂ ਇਮੋਸ਼ਨਲ ਹੋ ਗਏ ਤੇ ਆਪਾਂ ਨਾ ਫਿਰ ਅੱਗੇ ਵਧੀਆ ਹੁਣ।
ਮੈਂ ਵੀ ਪ੍ਰਭਾਤ ਫੇਰੀ ਫਰੈਸ਼ੀ ਭਾਜੀ, ਮੈਂ ਪ੍ਰਭਾਤ ਫੇਰੀ ਚ ਮੈਂ ਸ਼ਬਦ ਇੰਨੇ ਸੋਹਣੇ ਗਾਣੇ ਸਪੀਕਰ 'ਚ, ਬੜਾ ਮਜ਼ਾ।
ਯਾਰ ਭਾਜੀ ਕਿਆ ਤੁਸੀਂ ਮੈਨੂੰ, ਮੈਂ ਕਹਿੰਦਾ ਤੁਹਾਨੂੰ ਮੈਂ ਸੁਣਾਉਂਗਾ ਕਦੇ, ਮੈਂ ਕਿਆ ਕਿਆ ਮੈਨੂੰ ਪਿੰਡ 'ਚ ਬਾਬਾ ਕਹਿੰਦੇ ਹੁੰਦੇ ਸੀ, ਕਥਾ ਸੁਣਾਉਂਦਾ ਸੀ ਮੈਂ।
ਹਾਂ, ਚਲੋ।
ਚਲੋ ਨਾਲਾ ਮਹਾਰਾਜ ਫਿਰ ਮਿਹਰ ਕਰਨ ਫਰੈਸ਼ੀ ਭਾਜੀ ਤੇ ਫਿਰ ਅਸੀਂ ਜੁੜੀਏ। ਹਾਂਜੀ, ਤੇ ਮਹਾਰਾਜ ਨੇ ਮਿਹਰ ਨਹੀਂ ਕਰਨੀ ਤੇ ਸਾਡੇ ਹੱਥ ਵਾਸੀ ਏ, ਪਰ ਲਾਲਚ ਅਜੇ ਤੱਕ ਆ, ਬਹਾਨੇ ਨੇ, ਬਿਲਕੁਲ ਬਹਾਨੇ ਨੇ, ਸ਼ਰਮ ਬਹਾਨੇ, ਕੋਈ ਝੂਠ ਨਹੀਂ, ਪਰ ਅਜੇ ਤੱਕ ਲਾਲਚ ਸਾਡੇ ਕੋਲ ਬੜਾ ਲਾਲਚ ਯਾਰ ਸਾਨੂੰ ਅਜੇ ਤੱਕ।
ਇਹ ਤਾਂ ਇਹ ਬਹਾਨੇ ਆ, ਹਾਂ, ਸਾਰੇ ਬਹਾਨੇ ਨੇ।
ਹਾਲਾਂਕਿ ਸਰਦਾਰ ਬੰਦਾ ਬੜਾ ਸੋਹਣਾ ਲੱਗਦਾ ਹੈ, ਪਰ ਫਿਰ ਵੀ ਤੈਨੂੰ ਪਤਾ ਦੁਨੀਆ ਵੇ। ਪਰ ਜੇ ਆਪਾਂ ਹੀ ਨਜ਼ਰ ਕਦਮ ਚੱਕਿਆ ਤਾਂ ਕੌਣ ਚੱਕੇਗਾ ਯਾਰ ਇਦਾਂ ਦਾ, ਜੇ ਸਾਰੇ ਸੁੰਦਰਤਾ ਵਾਲੀ ਪੇ ਰਹੇ। ਪਰ ਬੜਾ ਕੁਛ ਲਿੰਕ ਕਿਹੜਾ ਇਹਦੇ ਨਾਲ ਕੱਲਾ। ਹੁਣ ਮੇਰਾ ਤਾਂ ਵਿਆਹ ਗਿਆ, ਮੈਂ ਸੁੰਦਰਤਾ ਵਾਲੇ ਪਾਸੇ ਨੂੰ ਕਹਿ ਰਿਹਾ, ਮੈਂ ਪੈਸਿਆਂ ਵਾਲੇ ਪਾਸੇ ਕਹਿ ਰਿਹਾ। ਸਮਝਿਆ ਗੱਲ? ਹਰ ਬੰਦੇ ਦੀ ਵੱਖਰੀ ਵੱਖਰੀ ਮਜਬੂਰੀ ਹੋ ਜਾਂਦੀ ਹੈ।
ਹਾਂ, ਬਿਲਕੁਲ।
ਕਈ ਬੰਦਾ ਸੁੰਦਰ ਲੱਗਣ ਕਰਕੇ ਕਟਾਉਂਦਾ, ਕੋਈ ਬੰਦਾ ਕਹਿੰਦਾ ਮੈਂ ਬਾਹਰ ਜਾਣਾ ਸੀ, ਮੈਨੂੰ ਕੰਮ ਨਹੀਂ ਸੀ ਮਿਲਦਾ, ਕੋਈ ਇਸ ਹੁਣ ਜੇ ਮੈਂ ਮੇਰੇ ਅੰਦਰ ਬਹਾਨਾ ਐਵੇਂ ਕਿ ਮੈਂ ਨਹੀਂ ਅਜੇ ਤੱਕ ਫਿਲਮਾਂ ਬਣਾਉਣੀਆਂ ਨੇ, ਮੈਂ ਗੀਤ ਗੂਤ ਕਰਨੇ, ਮੈਂ ਵੀਡੀਓ ਬਣਾਉਣੀ ਆ YouTube ਤੇ, ਮੈਂ ਟੈਲੀਫਿਲਮ ਬਣਾਉਣੀ।
ਮੈਂ ਇਹ ਵੈਸੇ ਇਹ ਨਾ ਜਿਹੜੀ ਤੁਸੀਂ ਹੁਣ ਵਿੱਚ ਗੱਲ ਬੋਲੀ ਕਿ ਕੰਮ ਨਹੀਂ ਮਿਲਦਾ, ਇਹ ਵੈਸੇ ਬੜੇ ਲੋਕਾਂ ਦਾ ਚੀਜ਼ ਹੈ ਕਿ ਬਾਹਰ ਜਾਣਾ ਪੈਣਾ, ਕੰਮ ਪੈਸੇ ਆਪਣਾ ਵਾਲ ਕਟਾਉਣੇ ਪੈਣੇ, ਕੰਮ ਨਹੀਂ ਮਿਲਦਾ। ਸਾਨੂੰ ਵੀ ਬੜਿਆਂ ਨੇ ਉਦੋਂ ਇਹੀ ਸਲਾਹਾਂ ਦਿੱਤੀਆਂ ਸੀਗੀਆਂ। ਚਲੋ ਸ਼ਾਇਦ ਉਹ ਵੀ ਇੱਕ ਇਨਫਲੂਐਂਸ ਹੋਊਗਾ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਭਰਾ, ਮਿਲ ਜਾਂਦਾ ਕੰਮ।
ਨਹੀਂ, ਪਹਿਲਾਂ ਐ ਸੀ ਜਿਹੜੇ ਦੌਰ ਸੀ ਨਾ 1970 80, ਇਹ ਦੌਰ ਐ ਸੀ ਜਦੋਂ ਆਪਣੀ ਕਮਿਊਨਿਟੀ ਬਾਰੇ
ਹਾਂ ਹਾਂ, ਅੱਜ ਕੱਲ੍ਹ ਨਹੀਂ, ਅੱਜ ਕੱਲ੍ਹ ਕੋਈ ਇੱਦਾਂ ਦੀ ਗੱਲ ਨਹੀਂ ਹੈ। ਅੱਜ ਕੱਲ੍ਹ ਕੋਈ ਇੱਦਾਂ ਦੀ ਚੀਜ਼ ਇਨਫਲੂਐਂਸ 'ਚ ਨਾ ਆਵੇ, ਅੱਜ ਕੱਲ੍ਹ ਮਿਲ ਹੀ ਜਾਂਦਾ ਹੈ ਭਰਾ ਕੰਮ।
ਹਾਂ, ਨਹੀਂ, ਹੁਣ ਨਹੀਂ ਰਹਿ ਗਿਆ, ਕਿਉਂਕਿ ਹੁਣ ਸਾਰੇ ਮੁਲਕਾਂ 'ਚ ਕਾਨੂੰਨ ਵੀ ਬਦਲ ਗਏ ਨੇ, ਹਰ ਬੰਦੇ ਨੂੰ ਅਧਿਕਾਰ ਹੈ। ਪਹਿਲਾਂ ਕਈ ਮੁਲਕਾਂ 'ਚ, ਗੋਰਿਆਂ ਦੇ ਮੁਲਕਾਂ 'ਚ ਉਹਨਾਂ ਦੀਆਂ ਖੁਦ ਦੀਆਂ ਜਨਾਨੀਆਂ ਨੂੰ ਅਧਿਕਾਰ ਨਹੀਂ ਸੀ ਹੈ, ਤੇ ਸਿੱਖਾਂ ਨੂੰ ਕਿੱਥੋਂ ਮਿਲ ਜਾਣੇ ਸੀ? ਇਹ ਹੌਲੀ ਹੌਲੀ ਕਾਨੂੰਨਾਂ 'ਚ ਸੁਧਾਰ ਆਇਆ, ਜਿੱਦਾਂ ਜਿੱਦਾਂ ਕੋਈ ਕਮਿਊਨਿਟੀ ਕਿਸੇ ਦੇਸ਼ 'ਚ ਗਈ ਹੈ, ਉੱਥੇ ਉਹਨਾਂ ਦੀ ਜਨਸੰਖਿਆ ਹੋਈ ਹੈ, ਉਹਨਾਂ ਦੇ ਫਿਰ ਮੰਤਰੀਆਂ ਨੇ ਉਹਨਾਂ ਦੀ ਗੱਲ ਸੁਣੀ ਹੈ। ਹੌਲੀ ਹੌਲੀ ਸੁਧਾਰ ਹੁੰਦਾ ਹਰ ਚੀਜ਼ 'ਚ
ਬਿਲਕੁਲ, ਠੀਕ।
ਜੀ।